BBS update news ਤੇ ਦੇਖ ਰਹੇ ਹੋ ਤੁਸੀਂ, ਪਟਿਆਲਾ ਸਰਹੰਦ ਰੋਡ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਕ ਪਨਬੱਸ ਦੀ ਬੱਸ ਤੇ ਟਰੱਕ ਦੇ ਵਿੱਚ ਆਪਸ ਦੇ ਵਿੱਚ ਆਹਮਣੇ ਸਾਹਮਣੇ ਟੱਕਰ ਹੋਈ ਹੈ। ਟੱਕਰ ਬਹੁਤ ਜ਼ਬਰਦਸਤ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਨੇ ਅੰਦਰ ਸ਼ਾਇਦ ਕੁਝ ਬੱਸ ਦੇ ਵਿੱਚ ਲੋਕ ਫਸੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਬਹਰਹਾਲ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਓਵਰ ਸਪੀਡ ਲਾਪਰਵਾਹੀ ਦੇ ਕਾਰਨ ਕਿੱਡਾ ਵੱਡਾ ਹਾਦਸਾ ਵਾਪਰਿਆ। ਪਨਬੱਸ ਦੀ ਬੱਸ ਹੈ, ਤੁਸੀਂ ਦੇਖ ਸਕਦੇ ਹੋ ਰਾਹਗੀਰ ਨੇ ਜਿਹੜੇ ਉਹ ਜਿਹੜੇ ਨੇ ਬੱਸ ਦੇ ਵਿੱਚ ਫਸੇ ਹੋਏ ਯਾਤਰੀਆਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਓਵਰ ਸਪੀਡ ਕਰਕੇ ਆਏ ਦਿਨ ਸਰਹੰਦ ਰੋਡ ਕੋਈ ਨਾ ਕੋਈ ਹਾਦਸਾ ਵਾਪਰਦਾ, ਪਰ ਕਿਤੇ ਨਾ ਕਿਤੇ ਜਿਹੜੀ ਬੱਸਾਂ ਦੀ ਓਵਰ ਸਪੀਡ ਸਰਹੰਦ ਰੋਡ ਤੇ ਅਮੂਮਨ ਦੇਖਣ ਨੂੰ ਮਿਲਦੀ ਹੈਗੀ ਹੈ। ਔਰ ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੈਗੇ ਹੋ, ਇੱਕ ਤੋਂ ਬਾਅਦ ਇੱਕ ਵੱਡਾ ਹਾਦਸਾ ਹੁੰਦਾ। ਆਹ ਟਰੱਕ ਪੂਰਾ ਪਲਟਿਆ ਹੋਇਆ, ਉਧਰੋਂ ਬੱਸ ਪੂਰੀ ਦਾ ਜਿਹੜੇ ਆਹਮਣੇ ਸਾਹਮਣੇ ਟੱਕਰ ਹੋਈ ਹੈ ਤਾਂ ਬਹੁਤ ਭਿਆਨਕ ਟੱਕਰ ਹੈ ਤੇ ਜਿਹੜੇ ਲੋਕ ਨੇ ਰੁਕ ਕੇ ਸਵਾਰੀਆਂ ਨੂੰ ਉੱਧਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਸ਼ਾਇਦ ਅੰਦਰ ਕੋਈ ਬੱਸ ਦੇ ਵਿੱਚ ਹੋ ਸਕਦਾ ਹੈ ਕੋਈ ਵਿੱਚ ਫਸਿਆ ਹੋਇਆ ਹੈ ਤੇ ਜਿਹੜੇ ਰਾਹਗੀਰ ਨੇ ਉਹ ਅੰਦਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਬਹਰਹਾਲ ਇਹ ਜਿਹੜੀ ਟਰੱਕ ਔਰ ਬੱਸ ਦੀ ਇੰਨੀ ਵੱਡੀ ਜ਼ਬਰਦਸਤ ਭਿਆਨਕ ਟੱਕਰ ਹੋਈ ਹੈ ਔਰ ਸਰਹੰਦ ਰੋਡ ਚੌੜੀ ਵੀ ਹੋ ਰਹੀ ਹੈ, ਉਸ ਤੋਂ ਬਾਅਦ ਵੀ ਐਕਸੀਡੈਂਟ ਨੇ ਜਿਹੜੇ ਬਹੁਤ ਜ਼ਿਆਦਾ ਹੋ ਰਹੇ ਨੇ। ਇਸ ਦੇ ਉੱਤੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਵੱਡੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਜਿਹੜੇ ਓਵਰ ਸਪੀਡ ਬੱਸਾਂ ਚਲਾਉਂਦੇ ਨੇ, ਖਾਸ ਤੌਰ ਤੇ ਉਹਨਾਂ ਵੱਲ ਦੇ ਉੱਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਰਹੰਦ ਰੋਡ ਦੇ ਉੱਤੇ ਕਿਤੇ ਵੀ ਕੋਈ ਵੀ ਸਪੀਡ ਲਿਮਟ ਦਾ ਕੋਈ ਬੋਰਡ ਨਹੀਂ ਹੈ, ਕਿਤੇ ਵੀ ਸਪੀਡ ਲਿਮਟ ਬਾਰੇ ਨਹੀਂ ਦੱਸਿਆ ਗਿਆ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ BBS update news.